ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕੋ ਹੀ ਝੋਟੀ ਤੁਹਾਨੂੰ ਦਿਖਾਵਾਂਗੇ, ਜਿਹੜੀ ਕਿ ਬਿਊਟੀ ਦੇ ਵਿੱਚ ਚੈਂਪੀਅਨ ਰਹੀ ਹੈ ਕਰਮਾਂ ਵਾਲੀ। ਤੇ ਆਪਾਂ ਪਹੁੰਚਿਆ ਵੀਰ ਡਾਕਟਰ ਦੇ ਕੋਲ ਤੇ ਕਰਦੇ ਆ ਵੀਰ ਨਾਲ ਗੱਲਬਾਤ, ਤੇ ਬਾਕੀ ਦੀ ਜਿਹੜੀ ਸਾਰੀ ਜਾਣਕਾਰੀ ਹੈ ਵੀਰ ਦੇ ਕੋਲੋਂ ਇਹਦੀ ਲੈਨੇ ਆ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਵੀਰ ਜੀ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਬਹੁਤ ਵਧੀਆ। ਨਾਮ ਤਾਂ ਹੈਗਾ ਸੰਦੇਸ਼ ਸਿੰਘ ਆ, ਉਹਦਾ ਛੋਟਾ ਨਾਮ ਡਾਕਟਰ ਭੋਲਾ ਕਰਕੇ ਜਾਣਿਆ ਜਾਂਦਾ।
ਠੀਕ ਜੀ।
ਪਿੰਡ ਆਪਣਾ ਗਏ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਜੀ। ਹਾਂਜੀ। ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ ਇੱਕ ਵਾਰੀ ਵੀਰ ਜੀ।
ਅਠਾਨਵੇਂ ਪੰਜ ਚੁਰੰਜਾ ਤੇ ਚੁਰਾਸੀ ਦੋ ਛਿਆਸੀ ਤੇ ਅਠਾਨਵੇਂ ਪੰਜ ਪੰਜਾਹ ਤੇ ਚੁਰਾਸੀ ਦੋ ਸੌ ਨੱਬੇ।
ਠੀਕ ਜੀ।
ਵੀਰ ਜੀ, ਆਪਣੇ ਕੋਲ ਝੋਟੀ ਦੂਸਰਾ ਸੂਆ ਸੂਣੀ ਆ ਨੀਲੀ ਰਾਵੀ ਦੀ।
ਅੱਛਾ ਜੀ। ਠੀਕ ਜੀ।
ਇਹ ਬਿਊਟੀ ਦੇ ਵਿੱਚ ਦੋ ਇਹਨੇ ਮੇਲੇ ਜਿੱਤੇ ਨੇ ਦੋ ਹਜ਼ਾਰ ਚੌਵੀ ਦੇ। ਇਹ PDFA ਦੀ ਹੈਗੀ ਆ ਸੈਕੰਡ
ਹਾਂਜੀ।
ਸੈਕੰਡ ਪੋਜੀਸ਼ਨ ਆ।
ਸੈਕੰਡ।
ਲਓ ਜੀ, ਦੂਜੇ ਨੰਬਰ ਵਾਲੀ ਜਿਹੜੀ ਪੋਜੀਸ਼ਨ ਹੈ ਇਹਦੀ PDFA ਮੇਲੇ ਦੇ ਵਿੱਚ ਜਿਹੜੀ ਬਿਊਟੀ ਦੀ ਪੋਜੀਸ਼ਨ ਆਈ ਆ ਦੂਜੇ ਨੰਬਰ ਤੇ। ਤੇ ਪਹਿਲੇ ਨੰਬਰ ਤੇ ਵੀਰ ਜੀ ਕਿਹੜਾ ਆਇਆ ਸੀ ਇਹਦਾ?
ਉਹ ਉਹ ਚੜਿੱਕ ਮੇਲੇ ਦੀ।
ਚੜੇਕ ਮੇਲੇ ਦੀ।
ਚੜੇਕ ਮੇਲੇ ਦੀ ਜਿਹੜੀ ਆ ਫਸਟ ਪੋਜੀਸ਼ਨ ਹੈ ਇਹਦੀ ਝੋਟੀ ਦੀ। ਤੇ ਬਾਕੀ ਬਿਊਟੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਕਰੋ ਜੀ, ਕਰਮ ਵਾਲੀ ਦੀ ਫੇਸ ਕੁਆਲਿਟੀ ਜਿਹੜੀ ਚੈੱਕ ਕਰੋ ਤੁਸੀਂ। ਜਿਹੜੀ ਆ ਹੀ ਦੂਜੇ ਨੰਬਰ ਤੇ ਤੇ ਪਹਿਲੇ ਨੰਬਰ ਤੇ ਗਈ, ਉਹਦੇ ਬਾਰੇ ਅਸੀਂ ਹੋਰ ਇਹਦੀ ਤਾਰੀਫ ਕੀ ਕਰ ਸਕਦੇ ਆ। ਤੇ ਬਾਕੀ ਖੋਲ ਕੇ ਤੁਹਾਨੂੰ ਇਹਦਾ ਤੋਰਾ ਤਾਰਾ ਵੀ ਚੈੱਕ ਕਰਾਵਾਂਗੇ ਤੇ ਬਾਕੀ ਦੀ ਇਹਦੀ ਡਿਟੇਲ ਵੀ ਲਵਾਂਗੇ। ਹੁਣ ਅੱਜ ਦੇ ਟਾਈਮ ਦੇ ਵਿੱਚ ਇਹ ਗੱਭਣ ਤਿਆਰ ਆ, ਕੁਝ ਕੁ ਦਿਨ ਖੜਦੀ ਹੈ। ਵੀਰ ਜੀ, ਕਿੰਨੇ ਦਿਨ ਖੜਦੀ ਹੈ ਜੇ?
ਅੱਜ ਇਹ ਕਮ ਸੇ ਕਮ ਪੱਚੀ ਕੁ ਦਿਨ ਖੜਦੀ ਵੀਰ ਜੀ।
ਪੱਚੀ ਕੁ ਦਿਨ ਦੇ ਕਰੀਬ ਜਿਹੜਾ ਇਹਦਾ ਸਮਾਂ ਸੂਣ ਦੇ ਵਿੱਚ ਅਜੇ ਰਹਿੰਦਾ ਹੈ ਤੇ ਦੂਸਰਾ ਸੂਆ ਕਰਮ ਵਾਲੀ ਨੇ ਸੂਣਾ ਹੈ। ਖੋਲੋ ਵੀਰ ਜੀ ਇੱਕ ਵਾਰੀ।
ਆਪ ਆਪ ਵੀਰ ਜੀ ਹੈਗੀ ਪਿਸਟਲ ਬੁੱਲ ਦੀ
ਹਾਂਜੀ। ਪਿਸਟਲ ਬੁੱਲ ਦੀ ਆਪ ਆ।
ਤੇ ਗਾਂ ਹੁਣ ਬਾਦਲ ਬੁੱਲ ਤੋਂ ਪ੍ਰੈਗਨੈਂਟ ਆ।
ਠੀਕ ਜੀ, ਬਾਦਲ ਬੁੱਲ ਦੇ ਕੋਲੋਂ ਪ੍ਰੈਗਨੈਂਟ ਆ ਤੇ ਜਿਹੜੇ ਪੱਚੀ।
ਤੇ ਪਹਿ ਪਹਿਲੇ ਸੂਏ ਦੀ ਜਿਹੜੀ ਝੋਟੀ ਆ ਉਹ ਆ ਜੀ, ਇਹਦਾ ਰਿਕਾਰਡ ਆ।
ਲਓ ਜੀ, ਪਹਿਲੇ ਸੂਏ ਦੀ ਜਿਹੜੀ ਫੀਮੇਲ ਕਾਫ ਆ ਮਗਰ ਇਹਦੇ, ਤੇ ਆ ਚੈੱਕ ਕਰ ਸਕਦੇ ਤੁਸੀਂ, ਰਿਜ਼ਲਟ ਵੀ ਬਹੁਤ ਹੀ ਸੋਹਣਾ ਆਇਆ।
ਹਰੀਕੇ ਵਾਲੇ ਡਾਇਮੰਡ ਦੀ ਜੇ।
ਹਰੀਕੇ ਵਾਲੇ ਜਿਹੜਾ ਡਾਇਮੰਡ ਬੁੱਲ ਆ ਉਹਦੀ ਧੀ ਆ ਇਹ। ਤੇ ਇਹਦੀ ਉਮਰ ਵੀਰ ਜੀ ਹੁਣ ਕਿੰਨੀ ਹੋ ਗਈ ਜੇ?
ਇਹਦੀ ਤੇਰਾਂ ਮਹੀਨੇ ਹੋ ਗਈ ਜੀ।
ਇਹਦੀ ਤੇਰਾਂ ਕੁ ਮੰਥ ਜਿਹੜੀ ਉਮਰ ਹੋ ਗਈ ਆ ਕਰਮਾਂ ਵਾਲੀ ਦੀ।
ਤੇਰਾਂ ਮਹੀਨੇ
ਤੇ ਬਾਕੀ ਤੁਹਾਨੂੰ ਵੱਡੀ ਝੋਟੀ ਜਿਹੜੀ ਇਹਦਾ ਤੋਰਾ ਤਾਰਾ ਚੈੱਕ ਕਰਾਉਂਦੇ ਆ। ਖੋਲੋ ਵੀਰ ਜੀ ਇੱਕ ਵਾਰੀ ਇਹਨੂੰ। ਲਓ ਜੀ, ਸਾਨੂੰ ਵੀ ਖੁਸ਼ੀ ਹੁੰਦੀ ਇਦਾਂ ਦੀਆਂ ਝੋਟੀਆਂ ਜਿਹੜੀਆਂ ਦਿਖਾ ਕੇ ਵੀਡੀਓ ਦੇ ਵਿੱਚ। ਤੇ ਚਲੋ ਵੀਰ ਹੋਣਾ ਨੇ ਸਾਂਭ ਕੀਤੀ ਆ ਤੇ ਬਿਊਟੀ ਦੇ ਵਿੱਚ ਜਿਹੜੀ ਆ ਕਿ ਫਸਟ ਇੱਕ ਪ੍ਰਾਈਜ਼ ਲਿਆਂਦਾ ਇਹਨੇ ਤੇ ਇੱਕ ਸੈਕੰਡ ਪ੍ਰਾਈਜ਼ ਲਿਆਂਦਾ ਹੈ। ਬਹੁਤ ਹੀ ਖੂਬਸੂਰਤ ਝੋਟੀ ਚੈੱਕ ਕਰ ਸਕਦੇ ਹੋ ਤੁਸੀਂ। ਪੰਜੀ ਕੁ ਦਿਨ ਦਾ ਜਿਹੜਾ ਟਾਈਮ ਅਜੇ ਕਰਮਾਂ ਵਾਲੀ ਖੜਦੀ ਆ ਹੋਰ ਸੂਣ ਦੇ ਵਿੱਚ। ਤੇ ਇਹ ਵੀਰ ਹੋਣਾ ਨੇ ਕੱਲ ਹੀ ਸੇਲ ਕਰਨੀ ਆ, ਉਹ ਵੀ ਆਪਾਂ ਪੁੱਛ ਲੈਨੇ ਆ। ਤੇ ਲਓ ਜੀ, ਕਰੋ ਚੈੱਕ ਤੁਸੀਂ, ਜਿਹੜਾ ਕੱਦ ਵਜਨ ਆ ਬਹੁਤ ਹੀ ਜ਼ਿਆਦਾ ਚੰਗਾ ਹੈ ਤੇ ਬਾਕੀ ਥਣ ਥੁਣ ਵੀ ਕਰਮਾਂ ਵਾਲੀ ਨੂੰ ਬਹੁਤ ਹੀ ਸੋਹਣਾ ਲੱਗਾ ਹੈ। ਨੀਲੀ ਰਾਵੀ ਦੇ ਵਿੱਚ ਜਿਹੜੇ ਦੋ ਪ੍ਰਾਈਜ਼ ਜਿੱਤੇ ਆ ਝੋਟੀ ਨੇ। ਕਰੋ ਜੀ ਚੈੱਕ। ਤੇ ਪਹਿਲੇ ਸੂਏ ਦਾ ਇਹਦਾ ਮਿਲਕ ਰਿਕਾਰਡ ਵੀਰ ਜੀ ਕੀ ਜੇ?
ਵੀਰੇ ਤੇਰਾਂ ਕਿਲੋ ਦਾ।
ਤੇਰਾਂ ਲੀਟਰ ਦਾ ਜਿਹੜਾ ਪਹਿਲੇ ਸੂਏ ਦਾ ਮਿਲਕ ਰਿਕਾਰਡ ਆ ਕਰਮ ਵਾਲੀ ਦਾ। ਬੰਦ ਹੋ ਵੀਰ ਜੀ, ਬੰਦ ਹੋ।
ਤੇ ਐਡੀ ਸੋਹਣੀ ਚੀਜ਼ ਵੀਰ ਜੀ ਹੁਣ ਤੁਸੀਂ ਸੇਲ ਕਿਉਂ ਕਰ ਦੇਣੀ ਆ, ਉਹ ਵੀ ਸਾਨੂੰ ਸਾਰੀ ਜਾਣਕਾਰੀ ਇੱਕ ਵਾਰੀ ਦੇ ਦਿਓ।
ਦੋ ਦੰਦ ਦੇ ਪਹਿਲੇ ਸੂਏ ਸੂਈ ਜੇ।
ਅੱਛਾ ਜੀ, ਜਿਹੜਾ ਪਹਿਲਾ ਸੂਆ ਇਹਦਾ ਦੋ ਦੰਦ ਹੀ ਕਰਮਾਂ ਵਾਲੀ, ਦੂਜੇ ਮੰਨ ਲਓ ਵੀ ਐਰਕੀ ਸੂਣਾ ਇਹਨੇ, ਪੰਜੀ ਕੁ ਦਿਨ ਬਾਕੀ ਆ। ਤੇ ਹੁਣ ਇਹ ਦੰਦੋਂ ਵੀਰ ਜੀ ਕਿੱਦਾਂ ਜੇ?
ਇਹ ਛੇ ਦੰਦ ਜੀ।
ਹੁਣ ਹੁਣ ਛੇ ਦੰਦ ਜੇ ਤੇ ਜਵਾਨ ਦੇ ਮਾੜੀਆਂ ਮਾੜੀਆਂ ਦੰਦੀਆਂ ਕੱਢਣ ਦੇ।
ਲਓ ਜੀ, ਠੀਕ ਜੇ। ਹੁਣ ਮੂੰਹੋਂ ਜਿਹੜੀ ਛੇ ਦੰਦ ਪਿਓਰ ਆ ਤੇ ਜਿਹੜੀਆਂ ਜਵਾਨ ਦੀਆਂ ਦੰਦੀਆਂ ਜੇ ਜਵਾਨ ਪੂਰੀਆਂ ਨਹੀਂ ਕੀਤੀਆਂ।
ਹਾਂਜੀ,
ਤੇ ਇਹ ਵੀਰ ਜੀ ਆਪਾਂ ਸੇਲ ਕਿਉਂ ਕਰ ਦੇਣੀ ਆ?
ਸੇਲ ਵੀਰ ਜੀ ਆਪਣਾ ਹੈਗਾ ਸੇਲ ਪਰਚੇਜ ਦਾ ਕੰਮ, ਤੇ ਗਾਵਾਂ ਆਉਂਦੀਆਂ ਤੇ ਮਾਲ ਜ਼ਿਆਦਾ ਆਉਂਦਾ, ਫਿਰ ਨਹੀਂ ਸੂਤਰ ਆਉਂਦਾ ਘਰ ਦੇ ਵਿੱਚ, ਤੇ ਜਗ੍ਹਾ ਥੋੜੀ ਆ ਸਾਡੇ ਕੋਲੋਂ।
ਅੱਛਾ ਜੀ, ਠੀਕ ਜੀ। ਵੀਰ ਦਾ ਜਿਹੜਾ ਸੇਲ ਸੇਲ ਪਰਚੇਰ ਦਾ ਵੀਰ ਦਾ ਕੰਮ ਆ, ਵੱਡੀਆਂ ਵੈੜਾਂ ਵੀਰ ਲਿਆ ਕੇ ਸੇਲ ਕਰਦਾ ਹੈ ਤੇ ਜਗ੍ਹਾ ਵੀਰ ਦੇ ਕੋਲ ਥੋੜੀ ਆ, ਤੇ ਵੀਰ ਕਹਿੰਦਾ ਕਿ ਮੈਂ ਜਿਹੜਾ ਗੋਕੇ ਦਾ ਕੰਮ ਜ਼ਿਆਦਾ ਕਰਦਾ ਹੈ, ਤੇ ਇਸ ਕਰਕੇ ਜਿਹੜੀ ਇਹ ਝੋਟੀ ਆ ਹੁਣ ਸੇਲ ਕਰਨੀ ਆ। ਤੇ ਵੀਰ ਜੀ ਇਹਦਾ ਪ੍ਰਾਈਜ਼ ਆਪਾਂ ਕੀ ਰੱਖਣਾ ਜੇ?
ਪ੍ਰਾਈਸ ਵੀਰ ਜੀ ਤਿੰਨ ਲੱਖ ਰੁਪਈਆ ਜੀ।
ਤਿੰਨ ਲੱਖ ਰੁਪਈਆ। ਤੇ ਵਿੱਚੋਂ ਆ ਜਾਓ ਵੀਰ ਜੀ, ਅੱਗੇ ਆ ਜਾਓ, ਤੁਸੀਂ ਵੀ ਆ ਜਾਓ।
ਉਦਾਂ ਤੇ ਹੁਣ ਜਿਹੜੀਆਂ ਜੇਤੂ ਦਸ ਦਸ ਲੱਖ।
ਹੁਣ
ਇਹ ਵੀਰ ਜੀ ਉਹਨਾਂ ਦਾ ਬੇਟਾ ਹੈ। ਸਤਿ ਸ੍ਰੀ ਅਕਾਲ ਵੀਰ ਜੀ, ਕੀ ਨਾਮ ਹੈ ਆਪਣਾ ਵੀਰ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਆਪਣਾ ਨਾਮ ਆਕਾਸ਼ਦੀਪ ਸਿੰਘ ਜੀ।
ਤੇ ਇਹ ਮੈਂ ਸੁਣਿਆ ਵੀਰ ਕੋਲੋਂ ਕਿ ਤੁਸੀਂ ਸ਼ੌਂਕ ਦੇ ਨਾਲ ਪਾਲੀ ਸੀ।
ਹਾਂਜੀ ਹਾਂਜੀ ਵੀਰ ਜੀ।
ਠੀਕ ਜੀ, ਤੇ ਹੁਣ ਇਹ ਸੇਲ ਕਿਉਂ ਕਰ ਦੇਣੀ ਹੈ?
ਇਹ ਜਗ੍ਹਾ ਥੋੜੀ ਜੇ।
ਇਹੋ ਕਾਰਨ ਹੈ ਜਿਹੜਾ ਵੀਰ ਨੇ ਦੱਸਿਆ।
ਹਾਂਜੀ, ਜਗ੍ਹਾ ਥੋੜੀ ਆ ਤੇ ਫਿਰ ਗਾਵਾਂ ਆਉਂਦੀਆਂ ਜਾਂਦੀਆਂ।
ਠੀਕ ਜੀ, ਤੇ ਤਿੰਨ ਲੱਖ ਦੇ ਵਿੱਚੋਂ ਵੀਰ ਜੀ ਕੀ ਮਾਨਤਾਨ ਕਰ ਦੇਣਾ ਜੇ?
ਥੋੜਾ ਘਣਾ ਛੋੜ ਛੱਪਾ ਕਰਾਂਗੇ, ਛੋੜ ਛੱਪਾ ਹੀ ਕਰਨਾ।
ਛੋਟ ਛੱਪਾ ਹੀ ਕਰਨਾ। ਲਓ ਜੀ, ਵੀਰ ਕਹਿੰਦਾ ਕਿ ਛੋਟ ਛੱਪਾ ਹੀ।
ਉਦਾਂ ਤੇ ਹੁਣ
ਵੇਖੇ ਇਹ ਕਰਮਾਂ ਵਾਲੀਆਂ ਦਾ ਮੁੱਲ ਕੋਈ ਨਹੀਂ ਹੁੰਦਾ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਜਿਹੜੀ ਬਿਊਟੀ ਬਹੁਤ ਹੀ ਸੋਹਣੀ।
ਉਹ ਉਹ ਤੋਂ ਦਸ ਦਸ ਲੱਖ ਰੁਪਈਆ ਲੋਕ ਡਏ ਮੰਗਣ, ਆਪਾਂ ਬਿਲ ਬਿਲਕੁਲ ਲੈਣ ਦੇਣ ਵਾਲਾ ਮੁੱਲ ਹੀ ਕੀਤਾ।
ਹਾਂਜੀ, ਨਹੀਂ ਬਿਲਕੁਲ ਹੀ ਜਾਇਜ਼ ਰੇਟ ਵੀਰ ਨੇ ਕਰਤਾ। ਤੇ ਬਾਕੀ ਆ ਇਹਦੇ ਸਰਟੀਫਿਕੇਟ ਵੀਰ ਜੀ ਦਿਖਾ ਦਈਏ ਆਪਾਂ ਮਾੜੇ ਜੇ। ਇਹਨਾਂ ਦੀ ਜਾਣਕਾਰੀ ਤੁਸੀਂ ਮੈਨੂੰ ਆਪ ਹੀ ਦੇ ਦਿਓ ਕਿਹੜੇ ਕਿਹੜੇ ਮੇਲੇ ਦੇ ਆ।
ਆ ਜੀ ਉੱਥੇ ਮੋਗੇ ਚੜੇਕ ਲੱਗਾ ਸੀ ਡੇਅਰੀ ਲਾਈਵ ਸਟਾਕ farming ਐਸੋਸੀਏਸ਼ਨ ਦਾ, ਇੱਥੇ ਪਹਿਲਾ ਨੰਬਰ ਸੀ, ਫਸਟ ਪੋਜੀਸ਼ਨ ਆ ਜੀ।
ਲਓ ਜੀ, ਮੋਗੇ ਦਾ ਜਿਹੜਾ, ਹਾਂਜੀ, ਇਹਦੀ ਫਸਟ ਪੋਜੀਸ਼ਨ ਆ।
ਹਾਂਜੀ,
ਤੇ ਆ ਜਿਹੜੀ ਟਰੋਫੀ ਆ ਇਹ ਵੀ ਇਸੇ ਕਰਮਾਂ ਵਾਲੀ ਦੀ ਆ, ਤੁਸੀਂ ਚੈੱਕ ਕਰ ਸਕਦੇ ਲਾਗੇ ਤੋਂ। ਤੇ ਆ ਦੂਸਰਾ ਵੀਰ ਜੀ,
ਆ ਪੀਡੀ ਆ PDFA ਦਾ ਇੱਥੇ ਸੈਕੰਡ ਪੋਜੀਸ਼ਨ ਸੀ ਇਹਦੀ।
ਠੀਕ ਹੈ ਜੀ, ਇੱਥੇ ਸੈਕੰਡ ਪੋਜੀਸ਼ਨ ਆ PDFA.
ਦੋ ਹਜ਼ਾਰ ਚੌਵੀ ਦੀ ਚੈਂਪੀਅਨ ਹੈ।
ਠੀਕ ਜੀ, ਤੇ ਹੁਣ ਤਿੰਨ ਲੱਖ ਵੀਰ ਜੀ ਇਹਦਾ ਤੁਸੀਂ ਮੁੱਲ ਕਰਤਾ, ਤੇ ਇਹਦੇ ਚੋਂ ਜਿਹੜੇ ਮਤਲਬ ਕਿ ਜਿਹੜਾ ਵੀ ਖਰੀਦਦਾ ਉਹ ਆਵੇ, ਉਹਦਾ ਮਾਨਤਾਨ ਮੌਕੇ ਤੇ ਕਰ ਦਿਓ ਜਿੰਨਾ ਹੋ ਸਕਦਾ।
ਹਾਂਜੀ,
ਤੇ ਹੋਰ ਕੋਈ ਜਾਣਕਾਰੀ ਵੀਰ ਜੀ ਇਹਦੀ ਦੇਣੀ ਹੋਵੇ?
ਬਾਕੀ ਇਹ ਵੀ ਜਿਹੜੇ ਵੀ ਬੱਚੇ ਪਾਉਂਦੀ ਬਹੁਤ ਸੋਹਣੇ ਪਾਉਂਦੀ ਹੈ।
ਹਾਂਜੀ ਬਿਲਕੁਲ ਜੀ, ਆਹ ਤੁਸੀਂ ਤੁਹਾਨੂੰ ਚੈੱਕ ਕਰਾ ਦਿੰਦੇ।
ਹਾਂ, ਹਰੀ ਵਾਲੇ ਡਾਇਮੰਡ ਦੀ ਆ ਝੋਟੀ ਜੇ।
ਬਹੁਤ ਹੀ ਸੋਹਣਾ ਬੱਚਾ ਪਾਇਆ ਇਹਨੇ ਕਰਮਾਂ ਵਾਲੀ ਨੇ। ਤੇ ਵੀਰ ਹੋਣਾ ਦੇ ਕੋਲ ਹੁਣ ਸਾਂਭਣ ਵਾਸਤੇ ਇਹ ਝੋਟੀ ਆ, ਤੇ ਵੀਰ ਹੋਣੀ ਇਹਨੂੰ ਘਰੇ ਤਿਆਰ ਕਰਨਗੇ। ਤੇ ਇਹਨੂੰ ਵੀ ਵੀਰ ਜੀ ਲੈ ਕੇ ਜਾਓਗੇ ਬਿਊਟੀ ਕੰਪੀਟੀਸ਼ਨ ਦੇ ਵਿੱਚ?
ਇਹਨੂੰ ਗਾਂ ਮੇਲਿਆਂ ਦੇ ਵਿੱਚ ਪਾਵਾਂਗੇ ਜੀ,
ਠੀਕ, ਪੀਡੀਐਫ
ਇਹਨੂੰ PDFA ਤੇ ਪਾਵਾਂਗੇ ਫਿਰ।
ਪੀਡੀਐਫ ਮੇਲੇ
ਇਹਦੇ ਵਿੱਚ ਇਹ ਵੀ ਝੋਟੀ ਜਾਊਗੀ। ਤੇ ਇਹਨੂੰ ਮੰਨ ਲਓ ਐਰ ਕੀ ਮਿਲਕ ਕਿੰਨਾ ਕੁ ਭਰ ਜੂ ਤੁਹਾਡੇ ਅਕੋਰਡਿੰਗ?
ਅੱਜ ਵੀਰੇ ਜਿਹੜੀ ਹੈਗਾ ਆਪਾਂ ਨੂੰ ਤਾਂ ਲੱਗਦਾ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਭਰ ਦੇਗੀ।
ਠੀਕ ਜੀ, ਲਓ ਜੀ ਸੋਲਾਂ ਸਤਾਰਾਂ ਵੀਰ ਕਹਿੰਦੇ ਕਿ
ਹਾਂਜੀ
ਬਾਕੀ ਚੰਗੀ ਸੇਵਾ ਰਹੀ ਤੇ ਤਾਂ ਵੀ ਚੱਲ ਜੇਗੀ।
ਉਮੀਦ ਹੈ। ਤੇ ਹਾਂਜੀ ਹਾਂਜੀ
ਹਾਂਜੀ, ਬਾਕੀ ਇਹ ਵੀ ਚੰਗੇ ਬੱਚੇ ਪਾਉਣ ਡਈ ਆ ਤੇ ਸੋਹਣੀ ਰਾਜੀ ਪਲੀ ਆ ਸਾਰੇ ਬੰਨਿਓ।
ਹਾਂਜੀ, ਬਹੁਤ ਸੋਹਣੇ ਬੱਚੇ ਪਾ ਰਹੀ ਹੈ, ਰਿਜ਼ਲਟ ਬਹੁਤ ਸੋਹਣਾ, ਮਣਕੀ ਆਖਿਆ ਕਰਮਾਂ ਵਾਲੀ ਦੀ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ, ਹਰ ਇੱਕ ਜਾਣਕਾਰੀ ਵੀਰ ਨੇ ਦੇਤੀ ਆ ਤੁਹਾਨੂੰ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਦਿਲੋਂ ਸਾਰਿਆਂ ਦਾ।